ਇਸ ਵਕਤ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਰਿੰਗ ਰੋਡ ਕੰਨੇ ਲੱਗਦਾ ਗੋਦਾਮ ਜੈਗੁਆਰ ਦਾ, ਦਰਸ਼ਕੋ, ਤੁਸੀਂ ਦਿਖ ਸਕਦੇ ਹੋ ਕਿ ਜਿੱਥੇ ਕਾਫੀ ਜ਼ਿਆਦਾ ਅੱਗ ਲੱਗੀ ਦੀ ਹੈ। ਇਸੀ ਜੇਸੀਬੀ ਦੀ ਮਦਦ ਕੰਨੇ ਤੋਂ ਦਿਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਹਰ ਕਿਸਮ ਦਾ ਪ੍ਰਯਾਸ ਕਰਾ ਦੀ ਹੈ ਕਿ ਇਸ ਅੱਗ ਉੱਪਰ ਕਾਬੂ ਪਾਇਆ ਜਾਏ, ਮਗਰ ਅੱਗ ਨੇ ਕਾਫੀ ਜ਼ਿਆਦਾ ਆਪਣਾ ਪ੍ਰਚੰਡ ਰੂਪ ਜਿਹੜਾ ਧਾਰਨ ਕਰੀ ਲਿਆ, ਕਿਉਂਕਿ ਘੰਟਾ ਡੇਢ ਘੰਟਾ ਹੋਈ ਹੈ ਲਗਾਤਾਰ ਜਿਹੜਾ ਉਹਦੇ ਉੱਪਰ ਕਾਬੂ ਪਾਣੇ ਲਈ ਕੋਸ਼ਿਸ਼ ਕੀਤੀ ਜਾ ਰਹੀ। ਮਗਰ ਲਾਈਵ ਤਸਵੀਰਾਂ ਤੋਂ ਦਿਖਾ ਦਿਓ, ਦੀਵਾਰ ਤੋੜੀਏ, ਜੇਸੀਬੀ ਲਾਈਏ ਤੇ ਜਿਹੜੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਨੇ ਉਹ ਇਸ ਅੱਗ ਕੀ ਕਾਬੂ ਪਾਣੇ ਲਈ ਹਰ ਕਿਸਮ ਦਾ ਪ੍ਰਯਾਸ ਕੀਤਾ ਜਾ ਰਿਹਾ। ਮਗਰ ਲਾਈਵ ਤਸਵੀਰਾਂ ਜਿਹੜੀਆਂ APSI SAANJH TV ਚੈਨਲ ਦੇ ਮਾਧਿਅਮ ਕੰਨੇ ਤੁੰਦੇ ਪਹੁੰਚਾਉਣ ਦੀ ਕੋਸ਼ਿਸ਼ ਕਰਾ ਦਾ। ਰਿੰਗ ਰੋਡ ਕੰਨੇ ਸਰੋਰ ਜੈਗੁਆਰ ਦਾ ਗੋਦਾਮ ਹੈ, ਜਿੱਥੋਂ ਦੀਆਂ ਲਾਈਵ ਤਸਵੀਰਾਂ ਮੈਂ ਤੁਹਾਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂ ਕਿ ਬਹੁਤ ਜ਼ਿਆਦਾ ਤਬਾਹੀ ਜਿਹੜੀ ਲੱਖਾਂ ਕਰੋੜਾਂ ਰੁਪਏ ਦਾ ਜਿਹੜਾ ਸਮਾਨ ਹੈ ਜਲੀਏ ਰਾਖ ਹੋਈ ਚੁੱਕਿਆ ਦਾ। ਦਰਸ਼ਕੋ, ਤੋਂ ਦਿਖਾ ਦਿਓ, ਫਾਇਰ ਬ੍ਰਿਗੇਡ ਵੀ ਹਰ ਕਿਸਮ ਦਾ ਪ੍ਰਯਾਸ ਕਰਾ ਦੀ ਕਿ ਅੱਗ ਉੱਪਰ ਕਾਬੂ ਪਾਇਆ ਜਾਏ, ਪਰ ਅੱਗ ਇੰਨੀ ਜ਼ਿਆਦਾ ਲੱਗੀ ਚੁੱਕੀ ਦੀ ਹੈ ਕਿ ਬਹੁਤ ਹੀ ਜ਼ਿਆਦਾ ਨੁਕਸਾਨ ਜਿਹੜਾ ਦਿਖਣੇ ਲਈ ਮਿਲਾ ਦਾ। ਜੰਮੂ ਕਸ਼ਮੀਰ ਪੁਲਿਸ ਵੀ ਔਰ ਬਿਸ਼ਨਾਹ ਪੁਲਿਸ ਵੀ ਜਿਹੜੀ ਮੌਕੇ ਤੇ ਪੁੱਜੀ ਚੁੱਕੀ ਦੀ ਹੈ। ਹਰ ਕਿਸਮ ਦਾ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਆਖਿਰ ਕੀ ਕਾਰਨ ਰਿਹਾ ਉਹ ਜਿਹੜੀ ਇੱਥੇ ਇੰਨੀ ਅੱਗ ਲੱਗੀ ਦੀ ਹੈ, ਕਿਉਂਕਿ ਬਹੁਤ ਹੀ ਜ਼ਿਆਦਾ ਨੁਕਸਾਨ ਜਿਹੜਾ ਇਸ ਵੇਲੇ ਵੀ, ਬਹੁਤ ਹੀ ਜ਼ਿਆਦਾ ਨੁਕਸਾਨ ਦਰਸ਼ਕੋ ਤੋਂ ਦਿਖਾ ਦਿਓ ਕਿ ਇਸ ਵੇਲੇ ਵੀ ਜਿਹੜਾ ਦਿਖਣੇ ਲਈ ਮਿਲਾ ਦਾ। ਮਰ APSI SAANJH TV ਦਿਖਣੇ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੋਂ ਹੀ ਮੈਂ ਦੱਸਾਂ, ਜਿੱਥੇ ਜੈਗੁਆਰ ਦਾ ਇੱਕ ਗੋਦਾਮ ਆ ਜਿਹਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਅੱਗ ਲੱਗੀ ਦੀ ਹੈ। ਮਰ ਲਾਈਵ ਤਸਵੀਰਾਂ ਜਿਹੜੀਆਂ ਦਮਕਲ ਵਿਭਾਗ ਦੀ ਟੀਮ ਵੀ ਜਿਹੜੀ ਮੌਕੇ ਤੇ ਪੁੱਜ ਚੁੱਕੀ ਦੀ ਹੈ ਤੇ ਪੂਰਾ ਅੱਗ ਉੱਪਰ ਕਾਬੂ ਪਾਇਆ ਜਾ ਰਿਹਾ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਇਸ ਵੇਲੇ ਹੋਈ ਚੁੱਕਿਆ ਦਾ। ਮਰ ਲਾਈਵ ਤਸਵੀਰਾਂ ਜਿਹੜੀਆਂ ਇਸ ਵੇਲੇ ਮੈਂ ਤੁਹਾਡੇ ਕन्नै ਸਾਂਝੀਆਂ ਕਰਨੇ ਦੀ ਕੋਸ਼ਿਸ਼ ਕਰਾਂ। ਇਸ ਵੀਡੀਓ ਗੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਜ਼ਰੂਰ ਕਰਦੇ ਜਾਇਓ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ ਉਹਦੇ ਕੋਲ ਇਹ ਖਬਰ ਪੁੱਜ ਸਕੇ, ਕਿਉਂਕਿ ਕਾਫੀ ਜ਼ਿਆਦਾ ਇਸ ਗੋਦਾਮ ਵਿੱਚ ਸਮਾਨ ਜਿਹੜਾ ਲਗਾਇਆ ਗਿਆ ਦਾ ਉਹਦੇ ਕੇ ਚੱਲਦੇ ਤੁਸ ਦਿਖ ਸਕਦੇ ਹੋ ਫਾਇਰ ਬ੍ਰਿਗੇਡ ਦੀ ਤਰਫਾ ਵੀ ਕਾਫੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਕਿ ਅੱਗ ਗੀ ਕਾਬੂ ਪਾਇਆ ਜਾਏ, ਕਿਉਂਕਿ ਬਹੁਤ ਹੀ ਜ਼ਿਆਦਾ ਇਸ ਗੋਦਾਮ 'ਚ ਜਿਹੜੀ ਅੱਗ ਲੱਗੀ ਦੀ ਹੈ। ਅੱਗ ਦੀਆਂ ਤਸਵੀਰਾਂ ਵੀ ਮੈਂ ਤੁਹਾਡੇ ਕन्नै ਸਾਂਝੀਆਂ ਕਰਨੇ ਦੀ ਕੋਸ਼ਿਸ਼ ਕਰਾਂ, ਕਿਉਂਕਿ ਦੱਸਿਆ ਜਾ ਰਿਹਾ ਕਿ ਇਸ ਗੋਦਾਮ ਵਿੱਚ ਜੈਗੁਆਰ ਦਾ ਗੋਦਾਮ ਆ ਜਿਹਦੇ 'ਚ ਕਾਫੀ ਜੈਗੁਆਰ ਕੰਪਨੀ ਦੀ ਸਮਾਨ, ਵਾਸ਼ ਬੇਸਿਨ ਵਗੈਰਾ ਜਾਂ ਹੋਰ ਵੈਨਿਟੀ ਵਗੈਰਾ, ਸਿੰਕ ਵਗੈਰਾ, ਬਹੁਤ ਜ਼ਿਆਦਾ ਸਮਾਨ ਜਿਹੜਾ ਇਸ ਗੋਦਾਮ ਦੇ ਅੰਦਰ ਜਿਹੜਾ ਰੱਖਿਆ ਗਿਆ ਦਾ। ਮਗਰ ਇਸ ਵੇਲੇ ਲਾਈਵ ਤਸਵੀਰਾਂ, ਕਿਉਂਕਿ ਫਾਇਰ ਬ੍ਰਿਗੇਡ ਤੋਂ ਦੇਖੋ ਕਾਫੀ ਜ਼ਿਆਦਾ ਅੱਗ ਦੀਆਂ ਅੰਦਰਾਂ ਦੀਆਂ ਤਸਵੀਰਾਂ ਮੈਂ ਤੁਹਾਡੇ ਕੰਨੇ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂ। ਇਸ ਵੀਡੀਓ ਗੀ ਸ਼ੇਅਰ ਜ਼ਰੂਰ ਕਰਦੇ ਜਾਇਓ, ਕਿਉਂਕਿ ਇਸ ਗੋਦਾਮ ਦੇ ਅੰਦਰ ਕਾਫੀ ਜ਼ਿਆਦਾ ਅੱਗ ਲੱਗੀ ਦੀ ਹੈ। ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹਦਾ, ਮਰ ਦਮਕਲ ਵਿਭਾਗ ਦੀ ਟੀਮ ਵੀ ਕਾਫੀ ਜ਼ਿਆਦਾ ਜਿਹੜਾ ਪ੍ਰਯਾਸ ਕਰਾ ਦੀ ਹੈ ਇਸ ਅੱਗ ਗੀ ਕਾਬੂ ਪਾਣੇ ਲਈ। ਮਰ ਲਾਈਵ ਤਸਵੀਰਾਂ ਜਿਹੜੀਆਂ AAPSI SAANJH TV ਚੈਨਲ ਦੇ ਮਾਧਿਅਮ ਕੰਨੇ ਅਸ ਤੁੰਦਾ ਪਜਾਣੇ ਦੀ ਕੋਸ਼ਿਸ਼ ਕਰਾ ਦੇ ਹਾਂ। ਇਸ ਵੀਡੀਓ ਗੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਿਓ ਦਰਸ਼ਕੋ। ਦੱਸਿਆ ਜ਼ਿਆਦਾ ਕਿ ਜੈਗੁਆਰ ਕੰਪਨੀ ਦਾ ਇੱਕ ਗੋਦਾਮ ਹੈ, ਜਿਹਦੇ ਵਿੱਚ ਸਮਾਨ ਵਗੈਰਾ ਜਿਹੜਾ ਸਮਾਨ ਜਿਹੜਾ ਰੱਖਿਆ ਗਿਆ ਦਾ। ਤੋ ਦਿਖ ਸਕਦੇ ਭਾਰੀ ਤਬਾਹੀ, ਭਾਰੀ ਤਬਾਹੀ। ਮਰ ਫਾਇਰ ਬ੍ਰਿਗੇਡ ਦੀ ਟੀਮ ਵੀ ਆਪਣਾ ਕੰਮ ਬੜਾ ਅੱਛੇ ਤਰੀਕੇ ਕन्नै ਕਰਦੀ ਲੱਭਾ ਦੀ। ਮਰ ਵੀਡੀਓ ਗੀ ਸ਼ੇਅਰ ਜ਼ਰੂਰ ਕਰਦੇ ਜਾਇਓ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ ਉਹਦੇ ਕੋਲ ਇਹ ਖਬਰ ਪੁੱਜ ਸਕੇ, ਕਿਉਂਕਿ ਬੇਹੱਦ ਹੀ ਹੈਰਾਨ ਕਰਨ ਵਾਲੀ ਖਬਰ ਦਰਸ਼ਕੋ ਇਸ ਵੇਲੇ ਲਾਈਵ ਤਸਵੀਰਾਂ ਜਿਹੜੀਆਂ, ਕਿਉਂਕਿ ਇਹ ਜਿੰਨਾ ਵੀ ਹਾਲ ਹੈ ਇਹਦੇ ਅੰਦਰ ਕਾਫੀ ਜ਼ਿਆਦਾ ਅੱਗ ਜਿਹੜੀ ਲੱਗੀ ਦੀ ਹੈ। ਫਾਇਰ ਬ੍ਰਿਗੇਡ ਦੀ ਟੀਮ ਵੀ ਜਿਹੜੀ ਹੈ ਇਸ ਅੱਗ ਉੱਪਰ ਕਾਬੂ ਪਾਉਣ ਲਈ ਹਰ ਤਰੀਕੇ ਦਾ ਜਿਹੜਾ ਪ੍ਰਯਾਸ ਕੀਤਾ ਜਾ ਰਿਹਾ, ਕਿਉਂਕਿ ਬਹੁਤ ਹੀ ਜ਼ਿਆਦਾ ਅੱਗ ਜਿਹੜੀ ਲੱਗੀ ਦੀ ਹੈ। ਲਾਈਵ ਤਸਵੀਰਾਂ ਜਿਹੜੀਆਂ ਜੈਗੁਆਰ ਕੰਪਨੀ ਦਾ ਗੋਦਾਮ ਹੈ ਦਰਸ਼ਕੋ, ਜਿਹੜਾ ਦੱਸਿਆ ਜਾ ਰਿਹਾ ਕਿ ਜਿਹਦੇ ਵਿੱਚ ਕਾਫੀ ਜ਼ਿਆਦਾ ਸਮਾਨ ਜਿਹੜਾ ਇੱਥੇ ਰੱਖੇ ਦਾ। ਮਰ ਇਸ ਵੇਲੇ ਫਾਇਰ ਬ੍ਰਿਗੇਡ ਦੀ ਟੀਮ ਹਰ ਕਿਸ ਤਰੀਕੇ ਦਾ ਪ੍ਰਯਾਸ ਕਰ ਰਹੀ ਹੈ ਕਿ ਇਸ ਅੱਗ ਉੱਪਰ ਕਾਬੂ ਪਾਇਆ ਜਾਏ। ਮਰ ਤੋਂ ਦਿਸੋ ਲਾਈਵ ਤਸਵੀਰਾਂ, ਲਾਈਵ ਤਸਵੀਰਾਂ ਦਰਸ਼ਕੋ ਤੋਂ ਦਿਖ ਸਕਦੇ ਕਿ ਇਹ ਸਮਾਨ ਜਿਹੜਾ ਮੈਂ ਤੁਹਾਨੂੰ ਦੱਸਾਂ ਕਿ ਇਸੀ ਥੋੜਾ ਜਿਹਾ ਬਚਾਇਆ ਗਿਆ, ਮਰ ਬਾਕੀ ਅੰਦਰ ਕਾਫੀ ਜ਼ਿਆਦਾ ਸਮਾਨ ਜਿਹੜਾ ਇਸ ਗੋਦਾਮ ਦੇ ਅੰਦਰ ਜਿਹੜੀ ਅੱਗ ਤੋਂ ਦਿਖਾ ਦਿਓ, ਬਹੁਤ ਹੀ ਜ਼ਿਆਦਾ ਅੱਗ ਜਿਹੜੀ ਇਸ ਟਾਈਮ ਇਸ ਗੋਦਾਮ ਜਿਹੜਾ ਅੰਦਰ ਹੈ ਇਹਦੇ ਉੱਪਰ ਇਹ 'ਚ ਕਾਫੀ ਜ਼ਿਆਦਾ ਸਮਾਨ ਜਿਹੜਾ ਲੱਖਾਂ ਦੇ ਹਿਸਾਬ ਕन्नै ਸਮਾਨ ਜਿਹੜਾ ਜਲੀਏ ਰਾਖ ਹੋਈ ਚੁੱਕੇ ਦਾ। ਮਰ ਲਾਈਵ ਤਸਵੀਰਾਂ ਜਿਹੜੀਆਂ AAPSI SAANJH TV ਚੈਨਲ ਦੇ ਮਾਧਿਅਮ ਕन्नै ਤੁੰਦਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂ। ਮਰ ਵੀਡੀਓ ਗੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਕਿ ਜਿਹੜੇ ਦਰਸ਼ਕ ਸਾਡੇ ਕन्नै ਹੁਣ ਜੁੜਾ ਦੇ ਨਾ ਉਹਦੇ ਤੱਕ ਇਹ ਖਬਰ ਪੁੱਜ ਸਕੇ। ਦਰਸ਼ਕੋ ਤੋਂ ਦੇਖ ਸਕਦੇ ਬਹੁਤ ਹੀ ਜ਼ਿਆਦਾ ਅੱਗ ਲੱਗੀ ਚੁੱਕੀ ਦੀ ਹੈ। ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਆਪਣਾ ਕੰਮ ਕਰਦੀ ਲੱਭਾ ਦੀ ਹੈ, ਤੋਂ ਦੇਖ ਸਕਦੇ ਹੋ।
ਕਿਉਂਕਿ ਇਸ ਗੋਦਾਮ ਦੇ ਅੰਦਰ ਇਹ ਕਾਫੀ ਜ਼ਿਆਦਾ ਅੱਗ ਜਿਹੜੀ ਅਜੇ ਵੀ ਚਲਾ ਦੀ ਹੈ।